ਪੰਜਾਬ ਅੰਦਰ ਦੁਬਾਰਾ ਲਾਈਟਸ ਆਊਟ ਵਰਗੇ ਹਾਲਾਤ ਬਣਦੇ ਨਜ਼ਰ ਆ ਰਹੇ ਨੇ, ਕਿਉਂਕਿ ਇੱਕ ਸੁਪਰ ਥਰਮਲ ਪਲਾਂਟ ਜਿਸ ਦਾ ਨਾਮ Guru Gobind Singh super thermal plant, ਜਿਹੜਾ ਕਿ ਰੋਪੜ ਦੇ ਵਿੱਚ ਹੈ, ਉਸ ਦੇ ਤਿੰਨ ਮਹੱਤਵਪੂਰਨ ਪਲਾਂਟ ਜਿਹੜੇ ਨੇ ਉਹ ਅਚਾਨਕ ਬੰਦ ਹੋ ਗਏ ਨੇ। ਤਿੰਨ ਮਹੱਤਵਪੂਰਨ ਯੂਨਿਟ ਜਿਹੜੇ ਨੇ ਉਹ ਅਚਾਨਕ ਬੰਦ ਹੋ ਗਏ ਨੇ। ਦਰਅਸਲ ਦੱਸਿਆ ਜਾ ਰਿਹਾ ਹੈ ਕਿ 3 ਅਤੇ 4 ਜਿਹੜਾ ਯੂਨਿਟਸ ਹੈਗੇ ਨੇ ਉਹ ਅਚਾਨਕ ਬੰਦ ਹੋ ਗਏ ਨੇ। 3 ਨੰਬਰ ਯੂਨਿਟ ਤੇ 4 ਨੰਬਰ ਯੂਨਿਟ ਦੇ ਵਿੱਚ ਅਚਾਨਕ ਕੋਈ ਖਰਾਬੀ ਆ ਗਈ ਹੈ। ਦਰਅਸਲ ਲੰਘੀ ਰਾਤ ਨੂੰ 5 ਨੰਬਰ ਯੂਨਿਟ ਜਿਹੜਾ ਹੈ ਇਸ ਪਲਾਂਟ ਦਾ ਉਹ ਬੰਦ ਕੀਤਾ ਗਿਆ ਸੀ, ਤਕਨੀਕੀ ਮੁਰੰਮਤ ਦਾ ਹਵਾਲਾ ਦਿੱਤਾ ਗਿਆ ਸੀ, ਜਿਸ ਤੋਂ ਬਾਅਦ ਅਚਾਨਕ 3 ਨੰਬਰ ਤੇ 4 ਨੰਬਰ ਜਿਹੜਾ ਯੂਨਿਟ ਹੈਗਾ ਆ ਇਸ ਪਲਾਂਟ ਦਾ ਉਹ ਅਚਾਨਕ ਬੰਦ ਹੋ ਗਏ। 630 ਮੈਗਾਵਾਟ ਦੇ ਲਗਭਗ ਜਿਹੜੀ ਬਿਜਲੀ ਹੈ ਉਸ ਦਾ ਉਤਪਾਦ ਹੋ ਰਿਹਾ ਸੀ, ਉਹ ਰੁਕ ਚੁੱਕਿਆ ਆ। ਤੁਹਾਨੂੰ ਦੱਸ ਦਈਏ ਕਿ ਵੱਡੇ ਪੱਧਰ ਤੇ ਨੁਕਸਾਨਿਆ ਗਿਆ ਆ। ਇਸ ਮਾਮਲੇ ਨੂੰ ਲੈ ਕੇ ਪੰਜਾਬ ਨੂੰ ਵੱਡੀਆਂ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਜਿਸ ਤਰ੍ਹਾਂ ਦੇ ਹਾਲਾਤ ਲੰਘੇ ਸਾਲ ਬਣਦੇ ਨਜ਼ਰ ਆਏ ਸੀ, ਜਿਵੇਂ ਕਿ ਲਗਾਤਾਰ ਬੱਤੀਆਂ ਜਾ ਰਹੀਆਂ ਸੀ, ਲਗਾਤਾਰ ਬਿਜਲੀਆਂ ਜਾ ਰਹੀਆਂ ਸੀ, ਉਸੇ ਤਰ੍ਹਾਂ ਦੇ ਹਾਲਾਤ ਹੋ ਸਕਦਾ ਹੈ ਕਿ ਦੁਬਾਰਾ ਬਣ ਜਾਣ, ਕਿਉਂਕਿ ਥਰਮਲ ਪਲਾਂਟ ਜਿਹੜਾ ਆ ਉਹ ਉਸ ਦੇ ਅਹਿਮ ਯੂਨਿਟ ਜਿਹੜੇ ਨੇ ਉਹ ਬੰਦ ਹੋ ਗਏ ਨੇ, ਜਿਸ ਦੇ ਵਿੱਚ Guru Gobind Singh super thermal plant ਜਿਹੜਾ ਕਿ ਰੂਪਨਗਰ ਦੇ ਵਿੱਚ ਆਉਂਦਾ ਆ, ਉਸ ਦੇ ਹਵਾਲੇ ਨਾਲ ਦੱਸਿਆ ਜਾ ਰਿਹਾ, ਉਸ ਦੇ ਤਿੰਨ ਮਹੱਤਵਪੂਰਨ ਯੂਨਿਟ ਜਿਹੜੇ ਨੇ ਉਹ ਬੰਦ ਹੋ ਗਏ ਨੇ, ਜਿਨ੍ਹਾਂ ਦੇ ਵਿੱਚੋਂ 5 ਨੰਬਰ ਯੂਨਿਟ ਤਾਂ ਆਪ ਬੰਦ ਕੀਤਾ ਗਿਆ ਸੀ, ਜਿਹੜਾ ਕਿ ਤਕਨੀਕੀ ਮੁਰੰਮਤ ਵਾਸਤੇ ਬੰਦ ਕੀਤਾ ਗਿਆ, ਜਿਸ ਤੋਂ ਬਾਅਦ 3 ਨੰਬਰ ਤੇ 4 ਨੰਬਰ ਯੂਨਿਟ ਆਪਣੇ ਆਪ ਬੰਦ ਹੋ ਗਏ, ਅਚਾਨਕ ਬੰਦ ਹੋ ਗਏ, ਜਿਸ ਦੇ ਨਾਲ ਬਿਜਲੀ ਉਤਪਾਦਨ ਦੇ ਉੱਤੇ ਵੱਡਾ ਫਰਕ ਪੈਂਦਾ ਨਜ਼ਰ ਆ ਰਿਹਾ। ਦਰਅਸਲ ਇਹਨਾਂ ਯੂਨਿਟਸ ਦੇ ਬੰਦ ਹੋਣ ਦੇ ਪਿੱਛੇ ਤਕਨੀਕੀ ਖਰਾਬੀ ਦੱਸੀ ਜਾ ਰਹੀ ਹੈ। ਜਿਹੜੇ ਦੋ ਅਲੱਗਾ ਯੂਨਿਟ ਬੰਦ ਹੋਏ ਨੇ ਉਹਨਾਂ ਦੇ ਵਿੱਚ ਤਕਨੀਕੀ ਖਰਾਬੀ ਸੁਧਾਰਨ ਦੀ ਕੋਸ਼ਿਸ਼ ਜਿਹੜੀ ਆ ਉਹ ਕੀਤੀ ਜਾ ਰਹੀ ਹੈ ਔਰ ਇਹਨਾਂ ਯੂਨਿਟਸ ਨੂੰ ਦੁਬਾਰਾ ਚਾਲੂ ਕਰਨ ਦੀ ਕੋਸ਼ਿਸ਼ ਜਿਹੜੀ ਆ ਉਹ ਕੀਤੀ ਜਾ ਰਹੀ ਹੈ ਤਾਂ ਕਿ ਬਿਜਲੀ ਦੀ ਥੋੜ ਨਾ ਪੈਦਾ ਹੋ ਸਕੇ। ਪੰਜਾਬ ਇਸ ਤੋਂ ਪਹਿਲਾਂ ਵੀ ਬਿਜਲੀ ਦੀ ਕਿੱਲਤ ਨਾਲ ਜੂਝ ਚੁੱਕਿਆ ਹੈ, ਜਦੋਂ ਕੋਲਾ ਖਤਮ ਹੋ ਗਿਆ ਸੀ, ਪਰ ਹੁਣ ਇਹਨਾਂ ਪਲਾਂਟਸ ਦੇ ਬੰਦ ਹੋਣ ਦੇ ਨਾਲ, ਇਹਨਾਂ ਪਲਾਂਟਸ ਦੇ ਯੂਨਿਟਸ ਦੇ ਬੰਦ ਹੋਣ ਦੇ ਨਾਲ ਪੰਜਾਬ ਦੁਬਾਰਾ ਮੁਸੀਬਤਾਂ ਦੇ ਵਿੱਚ ਘਿਰਦਾ ਨਜ਼ਰ ਆ ਰਿਹਾ ਹੈ। ਕਿਤੇ ਦੁਬਾਰਾ ਹਨੇਰ ਦੇ ਵਿੱਚ ਪੰਜਾਬ ਤਾਂ ਨਹੀਂ ਡੁੱਬ ਜਾਵੇਗਾ, ਇਸ ਉੱਤੇ ਚਰਚਾਵਾਂ ਹੁਣ ਖੜੀਆਂ ਹੋ ਗਈਆਂ ਨੇ। ਬਿਜਲੀ ਦੇ ਅਹਿਮ ਯੂਨਿਟਸ ਜਿਹੜੇ ਨੇ ਸ੍ਰੀ ਗੁਰੂ ਗੋਬਿੰਦ ਸਿੰਘ ਥਰਮਲ ਪਲਾਂਟ ਦੇ ਉਹ ਬੰਦ ਹੋ ਗਏ ਨੇ। ਆਉਣ ਵਾਲੇ ਸਮੇਂ ਦੇ ਵਿੱਚ ਕੀ ਇਹਨਾਂ ਨੂੰ ਸਮਾਂ ਰਹਿੰਦਿਆਂ ਚਾਲੂ ਕੀਤਾ ਜਾਵੇਗਾ ਜਾਂ ਫਿਰ ਪੰਜਾਬ ਦੁਬਾਰਾ Blackout ਦੇ ਵਿੱਚ ਡੁੱਬ ਜਾਵੇਗਾ? ਜੋ ਵੀ ਹੋਏਗਾ ਸਮਾਂ ਰਹਿੰਦਿਆਂ ਦੱਸਦੇ ਰਵਾਂਗੇ। ਤੁਸੀਂ ਬਣੇ ਰਹੋ one india punjabi ਤੇ।
Subscribe to One India channel and never miss an update.